ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਕੌਮੀ ਕਨਵੀਨਰ ਅਰਵਿੰਦ kejriwal ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਦੇ ਮੌਕੇ ਸੂਬਾ ਸਰਕਾਰ ਦੇ ਵੱਲੋਂ ਆਯੋਜਿਤ ਕੀਰਤਨ ਦਰਬਾਰ ਦੇ ਵਿੱਚ ਸੰਗਤ ਦੇ ਨਾਲ ਸ਼ਾਮਿਲ ਹੋਏ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਵਿਸ਼ਵਾਸ ਅਤੇ ਧਾਰਮਿਕਤਾ ਦੀ ਰੱਖਿਆ ਦੇ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਨੇ ਭਾਰਤ ਦੇ ਇਤਿਹਾਸ ਦਾ ਰਾਹ ਬਦਲ ਦਿੱਤਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਵਾਰ ਸ਼੍ਰੀਨਗਰ ਦੀ ਸੰਗਤ ਦੇ ਦਰਸ਼ਨ ਹੋਏ ਨੇ। ਜਿਸ ਤਰ੍ਹਾਂ ਦੱਸਿਆ ਗਿਆ ਸਟੇਜ ਤੋਂ ਕਿ ਇਹੋ ਜਿਹੇ ਵੇਲੇ ਇੱਥੇ ਇੰਨੇ ਵੱਡਾ ਅਦੁੱਤੀ ਕੀਰਤਨ ਸਮਾਗਮ ਹੋਣਾ ਲਗਭਗ ਅਸੰਭਵ ਹੈ, ਕਿਉਂਕਿ ਪਤਾ ਹੈ ਕਿ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਆਇਆ ਨਹੀਂ ਜਾਂਦਾ ਬਾਹਰ। ਪਰ ਗੁਰੂ ਸਾਹਿਬ ਦੀ ਕਿਰਪਾ ਇਦਾਂ ਦੀ ਹੈ ਕਿ ਸਾਰੇ ਆਪਣੇ ਆਪ ਮੁਹਾਰੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ, ਭਾਗਾਂ ਵਾਲਾ ਸਮਝਦਾ ਕਿ ਜਿਸ ਵੇਲੇ ਪੰਜਾਬ ਰਾਜ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਉਸ ਸੇਵਾ ਦੇ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾਉਣਾ ਉਹ ਸਾਡੇ ਹਿੱਸੇ ਆਇਆ। ਬੜਾ ਕੁਝ ਪੜ੍ਹਿਆ ਗੁਰੂ ਸਾਹਿਬ ਬਾਰੇ, ਬੜੀਆਂ ਹਿਸਟਰੀ ਦੀਆਂ ਕਿਤਾਬਾਂ 'ਚ ਪੜ੍ਹਿਆ, ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ, ਕਿਵੇਂ ਬਾਬਾ ਬਕਾਲਾ 'ਚ ਗੁਰੂ ਲਾਧੋ ਰਹੇ, ਕਿਵੇਂ ਫਿਰ ਲੱਖੀ ਸ਼ਾਹ ਵਣਜਾਰਾ ਨੇ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਹੁਣ, ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ, ਕਿਵੇਂ ਭਾਈ ਜੈਤਾ ਜੀ ਜਿਹੜੇ ਬਾਅਦ ਚ ਭਾਈ ਜੀਵਨ ਸਿੰਘ ਜੀ ਦੇ ਨਾਂ ਤੇ ਜਾਣੇ ਗਏ, ਉਹ ਕਿੰਨਾ ਕਠਿਨਾਈਆਂ ਮੀਂਹਾਂ ਹਨੇਰੀਆਂ ਵਿੱਚ ਦੀ ਹੁੰਦੇ ਹੋਏ ਸੀਸ ਨੂੰ ਲੈ ਕੇ ਆਏ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹਨਾਂ ਨੂੰ ਖਿਤਾਬ ਮਿਲਿਆ। ਤੇ ਇਹ ਕੁਰਬਾਨੀਆਂ ਛੋਟੀਆਂ ਨਹੀਂ, ਇਹ ਕੁਰਬਾਨੀਆਂ ਸਾਡੀ ਅਗਲੀ ਪੀੜ੍ਹੀ ਤੱਕ ਜਾਣੀਆਂ ਚਾਹੀਦੀਆਂ। ਅਗਲੀ ਪੀੜ੍ਹੀ ਦਾ ਸ਼ਾਇਦ ਦੇਖਣ ਦਾ ਜਾਂ ਸਮਝਣ ਦਾ ਮਾਧਿਅਮ ਚੇਂਜ ਹੋ ਗਿਆ ਹੋਵੇ, ਉਹ ਲਾਈਟ ਐਂਡ ਸਾਊਂਡ ਰਾਹੀਂ ਸ਼ਾਇਦ ਜ਼ਿਆਦਾ ਸੁਣ ਸਕਦੇ ਹੋਣ ਜਾਂ ਸਮਝ ਸਕਦੇ ਹੋਣ, ਉਹਨਾਂ ਦੇ YouTube ਜਾਂ ਉਹਨਾਂ ਨੂੰ ਕਿਸੇ ਹੋਰ ਮਾਧਿਅਮ ਰਾਹੀਂ ਸ਼ਾਇਦ ਜ਼ਿਆਦਾ ਸਮਝ ਆਉਂਦੀ ਹੋਵੇ। ਮਰਿਆਦਾ ਕਾਇਮ ਰੱਖਦੇ ਹੋਏ ਇਹ ਇਹ ਜ਼ਰੂਰ ਅਗਲੀ ਪੀੜ੍ਹੀ ਤੱਕ ਚੀਜ਼ਾਂ ਜਾਣੀਆਂ ਚਾਹੀਦੀਆਂ ਕਿ ਦਾਦਾ ਵੀ ਸ਼ਹੀਦ ਕਰਾਇਆ ਤੇ ਦਾਦਾ ਬਣ ਕੇ ਪੋਤੇ ਵੀ ਸ਼ਹੀਦ ਕਰਾਏ। ਇਹ ਇਹ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਇਸ ਤਰ੍ਹਾਂ ਦੀ ਕਿ ਇੰਨਾ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਗਿਆ। ਤੇ ਪੰਡਿਤ ਕਿਰਪਾ ਰਾਮ ਜੀ ਇੱਥੋਂ ਚੱਲੇ, ਉਹਨਾਂ ਦੀ ਅਗਵਾਈ 'ਚ ਜਥਾ ਚੱਲਿਆ, ਜਾ ਕੇ ਉੱਥੇ ਰਜੋਈ ਕੀਤੀ। ਗੁਰੂ ਸਾਹਿਬ ਜਿਸ ਤਰ੍ਹਾਂ ਬਾਬਾ ਸੇਵਾ ਸਿੰਘ ਜੀ ਨੇ ਬੜਾ ਵਿਸਥਾਰ 'ਚ ਦੱਸਿਆ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਹਾਂ, ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਸਾਹਿਬ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਕਥਾਵਾਂ ਸੁਣ ਸੁਣ ਕੇ ਅਸੀਂ ਗੁਰੂ ਰਵਿਦਾਸ ਜੀ ਦੀਆਂ, ਭਗਤ ਕਬੀਰ ਜੀ ਦੀਆਂ, ਤੇ ਜਿਹੜੀ ਬੱਸ 'ਚ ਮੈਂ ਪਲੱਸ ਵਨ 'ਚ ਪੜ੍ਹਨ ਜਾਂਦਾ ਹੁੰਦਾ ਸੀ ਪਿੰਡੋਂ, ਉਸ ਬੱਸ 'ਚ ਇਹਨਾਂ ਦਾ ਉਹ ਕੀਰਤਨ ਲੱਗਿਆ ਹੁੰਦਾ ਸੀ। ਜਦੋਂ ਮੈਂ ਸੁਣਦਾ ਹੁੰਦਾ ਸੀਗਾ, ਉਹਦੇ 'ਚ ਇੱਕ ਮੇਰੇ ਅੱਜ ਵੀ ਚੇਤੇ ਹੈ, ਛੋਟਾ ਜਿਹਾ ਹੁੰਦਾ ਸੀ ਮੈਂ, ਦੋ ਮੰਜੇ ਜੋੜ ਕੇ ਕੋਈ ਸਪੀਕਰ ਲੱਗਦਾ ਸੀ, ਉਹ 'ਚ ਧਾਰਮਿਕ ਗਾਣਾ ਲੱਗਦਾ ਸੀ ਜਦੋਂ ਕੋਈ ਵਿਆਹ ਸ਼ਾਦੀ ਜਾਂ ਕੋਈ ਅਖੰਡ ਪਾਠ ਸਾਹਿਬ ਦਾ ਭੋਗ। ਉਹ 'ਚ ਇਹ ਸੀ ਕਿ ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਈ ਮਤੀ ਦਾਸ ਜੀ ਕਹਿੰਦੇ ਨੇ, ਭਾਵੇਂ ਅੱਜ ਹੋਵੇ ਭਾਵੇਂ ਕੱਲ੍ਹ ਹੋਵੇ, ਜਦੋਂ ਸੀਸ ਤੇ ਆਰਾ ਚੱਲਣਾ ਏ ਮੇਰਾ ਮੁੱਖ ਗੁਰਾਂ ਦੇ ਵੱਲ ਹੋਵੇ। ਅੱਜ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਔਰ ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ ਦਸ ਨੰਬਰ ਹੁੰਦੇ ਸੀ ਬਸ ਸਾਨੂੰ ਸਿਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ, ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ। ਇਹ ਤਾਈਓ ਜਾਣਗੀਆਂ ਜੇ ਆਪਾਂ ਜਿਨ੍ਹਾਂ ਦੇ ਹੱਥਾਂ 'ਚ ਕਲਮਾਂ ਨੇ, ਜਿਨ੍ਹਾਂ ਦੇ ਗੁਰੂ ਨੇ ਜਿਨ੍ਹਾਂ ਨੂੰ ਕੰਠ ਦਿੱਤਾ, ਜੇ ਉਹ ਦੱਸਣਗੇ, ਜੇ ਉਹ ਫੈਸਲੇ ਕਰਨਗੇ।
ਸੋ ਗੁਰੂ ਸਾਹਿਬ ਕੋਈ ਸ਼ਕਤੀ ਕੌਤਕ ਨਹੀਂ ਦਿਖਾ ਰਹੇ ਸੀ ਉਸ ਵੇਲੇ, ਜਿਸ ਵੇਲੇ ਮੱਖਣ ਸ਼ਾਹ ਲੁਬਾਣਾ ਨੂੰ ਕਹਿੰਦੇ ਸੀ ਕਿ ਸੁੱਖੀਆਂ ਪੰਜ ਸੌ ਸੀ ਤੇ ਦੇਨਾ ਪੰਜ, ਤੇ ਮੱਖਣ ਸ਼ਾਹ ਲੁਬਾਣਾ ਵੀ ਸ਼ਾਇਦ ਇਹੀ ਚੈੱਕ ਕਰਦਾ ਸੀ ਕਿ ਜੇ ਅਸਲੀ ਹੋਇਆ ਤਾਂ ਪੰਜ ਸੌ ਮੰਗੂਗਾ। ਤਾਂ ਜਦੋਂ ਇਹ ਕਿਹਾ ਤਾਂ ਉਹਨੇ ਕਿਹਾ ਗੁਰੂ ਲਾਧੋ ਰੇ। ਗੁਜਰਾਤ ਦੇ ਪੋਰਟ ਤੇ ਜਹਾਜ਼ ਫਸ ਗਿਆ ਸੀ ਰੇਤੇ 'ਚ, ਉਹ ਕੱਢਿਆ ਸੀ ਉੱਥੇ, ਉੱਥੇ ਸੁੱਖ ਸੁੱਖੀ ਸੀ, ਉਹ ਕੱਢਿਆ ਸੀ। ਮਾਤਾ ਭਾਗਪਰੀ ਦੀ ਕਹਾਣੀ ਤੁਸੀਂ ਹਰ ਰੋਜ਼, ਕਿਵੇਂ ਉਹਨੇ ਇੱਕ ਇੰਨੀ ਸ਼ਰਧਾ ਨਾਲ ਯਾਦ ਕੀਤਾ ਕਿ ਗੁਰੂ ਸਾਹਿਬ ਆ ਕੇ ਇੱਥੇ ਬਹਿ ਗਏ। ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸਰਬੰਸ ਵਾਰਿਆ, ਮਾਤਾ ਗੁਜਰੀ ਜੀ, ਮਤਲਬ ਸ਼ਾਇਦ ਹੀ ਇੰਨੇ ਸ਼ਹੀਦ ਕਿਸੇ ਪਰਿਵਾਰ 'ਚ ਹੋਏ ਹੋਣਗੇ। ਸੋ ਅਸੀਂ ਜੋ ਪ੍ਰੋਗਰਾਮ ਕਰ ਰਹੇ ਹਾਂ, ਜੋ ਸੇਵਾ ਲੱਗੀ ਹੈ, ਅਸੀਂ ਪਿੱਛੇ ਰਹਿ ਕੇ ਕਰ ਰਹੇ ਹਾਂ। ਅੱਗੇ ਅਸੀਂ ਮਹਾਂਪੁਰਸ਼ ਲਾਏ ਹੋਏ ਨੇ ਤਾਂ ਕਿ ਰਹਿਤ ਮਰਿਆਦਾ ਦੇ ਵਿੱਚ ਕੋਈ ਕਮੀ ਨਾ ਰਵੇ।
ਬੋਲੇ ਸੋ ਨਿਹਾਲ।
ਅਸੀਂ ਅਸੀਂ ਤਾਂ ਇੱਕ ਸੋਰਸ ਹਾਂ ਸਪੋਰਟ ਦਾ, ਕਿ ਸਾਨੂੰ ਦੱਸ ਦਿਓ ਜੀ ਕਿੱਥੋਂ ਦੀ ਸੜਕ ਜਾਣਾ ਲੰਘਣਾ, ਕਿੱਥੋਂ ਦੀ ਪਾਲਕੀਆਂ ਚਾਹੀਦੀਆਂ ਨੇ, ਕਿੱਥੇ ਕਿੰਨਾ ਕੁ ਪ੍ਰਬੰਧ ਕਰਨਾ ਹੈ, ਖਾਣ ਪੀਣ ਦਾ, ਰਹਿਣ ਦਾ। ਲੰਗਰ ਤਾਂ ਖੈਰ ਆਪਣਾ ਤਾਂ ਗੁਰੂ ਸਾਹਿਬ ਦਾ ਵੀਹ ਰੁਪਇਆਂ ਦਾ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਖਵਾਇਆ ਹੋਇਆ ਲੰਗਰ ਅਜੇ ਤੱਕ ਵਿਆਜ ਹੀ ਨਹੀਂ ਉਹਦਾ ਮੁੱਕ ਰਿਹਾ, ਭਾਵੇਂ ਤੁਰਕੀ 'ਚ ਭੁਚਾਲ ਆਇਆ ਹੋਵੇ, ਭਾਵੇਂ ਸ਼੍ਰੀਲੰਕਾ 'ਚ ਕੋਈ ਸੁਨਾਮੀ ਆ ਜੇ, ਉੱਥੇ ਰੈੱਡ ਕਰਾਸ ਵਾਲੇ ਬਾਅਦ 'ਚ ਪਹੁੰਚਦੇ ਆ, ਪਹਿਲਾਂ ਸਾਡਾ ਲੰਗਰ ਲੱਗ ਜਾਂਦਾ। ਇਹ ਸਾਨੂੰ ਗੁਰੂ ਸਾਹਿਬ ਦਾ ਵਰਦਾਨ ਹੈ। ਸੋ ਜਿੰਨੇ ਵੀ ਅਸੀਂ ਗੁਰੂ ਸਾਹਿਬ ਦੇ ਬਾਰੇ, ਜੀਵਨੀ ਬਾਰੇ ਜਿਨ੍ਹਾਂ ਨੇ ਲਿਖਿਆ, ਵੱਡੇ ਵੱਡੇ ਪ੍ਰੋਫੈਸਰ, ਸੰਤ ਮਹਾਤਮਾ ਸੀ, ਉਹਨਾਂ ਨਾਲ ਵਪਾਰ ਵਿਚਾਰ ਵਿਮਰਸ਼ ਕੀਤਾ ਕਿ ਕਿੰਨੇ ਥਾਂ ਕਿ ਕਿੱਥੋਂ ਕਿੱਥੋਂ ਦੀ ਗੁਰੂ ਸਾਹਿਬ ਲੰਘੇ। ਸਾਨੂੰ ਇੱਕ ਸੌ ਬਿਆਲੀ ਇਹੋ ਜਿਹੇ ਪਿੰਡ ਤੇ ਸ਼ਹਿਰ ਕਸਬੇ ਪਤਾ ਲੱਗੇ। ਇੱਕ ਸੌ ਨੌ ਪਿੰਡ ਨੇ, ਚੌਂਤੀ ਕਸਬੇ, ਭਾਵੇਂ ਉਹ ਤਰਨਤਾਰਨ ਸਾਹਿਬ ਤੋਂ ਸ਼ੁਰੂ ਹੋ ਜਾਣ, ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਬਰਨਾਲੇ ਚ ਫਰਵਾਹੀ, ਸੇਖਾ, ਮੂਲੋਵਾਲ, ਇਧਰੋਂ ਹੁੰਦੇ ਹੋਏ ਸਮਾਣੇ ਵਿੱਚ ਦੀ, ਫਿਰ ਉਹ ਅਸੀਂ ਇੱਕ ਸੌ ਨੌ ਦੇ ਨੌ ਪਿੰਡਾਂ ਦੀਆਂ ਪੰਚਾਇਤਾਂ ਨੂੰ ਆਲਰੇਡੀ ਕਈ ਮਹੀਨੇ ਪਹਿਲਾਂ ਪੰਜਾਹ ਪੰਜਾਹ ਲੱਖ ਰੁਪਈਆ ਇਸ ਗੱਲ ਦਾ ਸ਼ੁਕਰਾਨੇ ਵਜੋਂ ਦੇਤਾ ਕਿ ਤੁਸੀਂ ਧੰਨ ਹੋ ਕਿ ਤੁਹਾਡੇ ਪਿੰਡ ਗੁਰੂ ਸਾਹਿਬ ਦੇ ਚਰਨ ਪਏ ਹੋਏ ਨੇ, ਤੁਸੀਂ ਇਹ ਪੰਜਾਹ ਲੱਖ ਰੁਪਈਆ ਪਿੰਡ ਦੀ ਡਿਵੈਲਪਮੈਂਟ ਵਾਸਤੇ ਖਰਚ ਲਓ, ਗੁਰੂ ਸਾਹਿਬ ਦੇ ਨਾਂ ਤੇ ਖਰਚ ਲਓ।
ਬੋਲੇ ਸੋ ਨਿਹਾਲ।
ਤੇ ਫਿਰ ਉਹਨਾਂ ਪਿੰਡਾਂ ਦੇ ਵਿੱਚ ਕੀਰਤਨ ਚੱਲ ਰਹੇ ਨੇ ਸਾਰੇ ਪਿੰਡਾਂ 'ਚ।
ਲਾਈਟ ਐਂਡ ਸਾਊਂਡ ਦੇ ਰਾਹੀਂ ਬਹੁਤ ਕੁਝ ਦਰਸਾਇਆ ਜਾ ਰਿਹਾ ਗੁਰੂ ਸਾਹਿਬ ਦੀ ਜੀਵਨੀ ਬਾਰੇ। ਫਰੀਦਕੋਟ, ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀਨਗਰ।
ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਮਾਗਮ ਕਰਵਾਏ ਜਾ ਰਹੇ ਨੇ ਤੇ ਇਹਨਾਂ ਸਮਾਗਮਾਂ ਦੇ ਤਹਿਤ ਜਿੱਥੇ ਵੱਡੇ ਪ੍ਰਬੰਧ ਅਨੰਦਪੁਰ ਸਾਹਿਬ ਦੇ ਵਿੱਚ ਕੀਤੇ ਗਏ ਨੇ, ਤਾਂ ਉੱਥੇ ਹੀ ਇਸੇ ਸਮਾਗਮ ਦੇ ਤਹਿਤ ਭਗਵੰਤ ਮਾਨ ਅਤੇ ਅਰਵਿੰਦ kejriwal ਜੰਮੂ ਕਸ਼ਮੀਰ ਪਹੁੰਚੇ ਅਤੇ ਉੱਥੇ ਵੀ ਉਹਨਾਂ ਨੇ ਧਾਰਮਿਕ ਸਮਾਗਮਾਂ ਦੇ ਵਿੱਚ ਹਿੱਸਾ ਲਿਆ।